ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਲਓ ਜੀ, ਅੱਜ ਤੀਸਰਾ ਭਾਗ ਹੈ ਇਸ ਕਹਾਣੀ ਦਾ ਵੀ ਸਮਾਪਤੀ, ਤੇ ਇਸ ਕਹਾਣੀ ਨੂੰ ਅੱਜ ਕਰਦੇ ਹਾਂ ਸ਼ੁਰੂ ਆਪਾਂ। ਰਾਜ ਦਰਬਾਰ ਵਿੱਚ ਤੂਫਾਨ ਤੋਂ ਪਹਿਲਾਂ ਦੀ ਸ਼ਾਂਤੀ। ਇਹ ਪਹਿਲਾ ਭਾਗ। ਦਰਬਾਰ ਵਿੱਚ ਅੱਜ ਕੁਝ ਵੱਖਰਾ ਸੀ। ਸਾਰੇ ਵਜ਼ੀਰਾਂ ਨੂੰ ਪਤਾ ਸੀ ਕਿ ਅੱਜ ਇੱਕ ਕਿਸਾਨ, ਇੱਕ ਆਮ ਆਦਮੀ, ਰਾਜੇ ਦੇ ਹੁਕਮਾਂ ਨੂੰ ਸਿੱਧਾ ਚੁਣੌਤੀ ਦੇ ਕੇ ਆ ਰਿਹਾ ਹੈ। ਰਾਜਾ ਤਖ਼ਤ 'ਤੇ ਬੈਠਾ ਸੀ, ਪਰ ਉਸ ਦੇ ਚਿਹਰੇ 'ਤੇ ਚਿੰਤਾ ਸੀ, ਕਿਉਂਕਿ ਉਹ ਜਾਣਦਾ ਸੀ, ਅੱਜ ਫੈਸਲਾ ਨਾ ਸਿਰਫ਼ ਰਾਜ ਦਾ, ਸਗੋਂ ਮੇਰੀ ਰੂਹ ਦਾ ਵੀ ਹੋਣਾ ਹੈ। ਕਿਸਾਨ ਦੀ ਦਰਬਾਰ ਵਿੱਚ ਆਖਰੀ ਪੇਸ਼ੀ। ਦਰਬਾਰ ਦੇ ਵੱਡੇ ਦਰਵਾਜ਼ੇ ਖੁੱਲ੍ਹਦੇ ਹਨ। ਕਿਸਾਨ ਅੰਦਰ ਆਉਂਦਾ ਹੈ। ਉਸ ਦੀ ਰਫ਼ਤਾਰ ਵੀ ਹਿੰਮਤ ਨਾਲ ਭਰੀ ਤੇ ਅੱਖਾਂ ਵਿੱਚ ਸੱਚ ਦੀ ਅੱਗ। ਰਾਜਾ: ਕਿਸਾਨ ਦੀ ਕਿਸਾਨ ਜੀ, ਆਖਰੀ ਵਾਰ ਪੁੱਛਦਾ ਹਾਂ, ਤੁਸੀਂ ਸੱਚ ਬੋਲ ਰਹੇ ਹੋ? ਕਿਸਾਨ, ਧੀਮੇ ਸੁਰ ਵਿੱਚ, ਪਰ ਤਾਕਤ ਨਾਲ: ਰਾਜਨ, ਸੱਚ ਕਦੇ ਵੀ ਕਿਸੇ ਦੀ ਇਜਾਜ਼ਤ ਨਾਲ ਨਹੀਂ ਬੋਲਦਾ। ਉਹ ਤਾਂ ਖ਼ੁਦ ਚੀਖ ਕੇ ਬੋਲਦਾ ਹੈ। ਦਰਬਾਰ ਵਿੱਚ ਸਭ ਹੈਰਾਨ।
ਅਸਲ ਦੋਸ਼ੀਆਂ ਦਾ ਪਰਦਾ-ਫਾਸ਼। ਅਸਲ ਦੋਸ਼ੀਆਂ ਦਾ ਪਰਦਾ-ਫਾਸ਼। ਕਿਸਾਨ ਇੱਕ-ਇੱਕ ਕਰਕੇ ਉਹ ਸਾਰੇ ਸਬੂਤ ਰਾਜੇ ਅੱਗੇ ਰੱਖਦਾ ਹੈ। ਜੰਗਲ ਦੇ ਲੋਕਾਂ ਦੀਆਂ ਗਵਾਹੀਆਂ, ਮੋਹਰਬੰਦ ਦਸਤਾਵੇਜ਼ ਤੇ ਉਹ ਚਿੱਠੀ ਜੋ ਵਜ਼ੀਰ ਨੇ ਗਲਤ ਨੀਤੀਆਂ ਨਾਲ ਲਿਖੀ ਸੀ। ਰਾਜਾ ਮੀਂਹ ਵਾਂਗ ਚੁੱਪ ਬੈਠਾ ਸਭ ਸੁਣਦਾ ਹੈ। ਵਜ਼ੀਰ ਕੰਬਣਾ ਸ਼ੁਰੂ ਕਰ ਦਿੰਦਾ ਹੈ। ਕਿਸਾਨ ਗਰਜਦਿਆਂ ਕਹਿੰਦਾ, ਰਾਜੇ ਨੂੰ ਗੁੰਮਰਾਹ ਕਰਨ ਵਾਲੇ ਮੈਂ ਨਹੀਂ, ਤੁਹਾਡੇ ਆਪਣੇ ਹੀ ਹਨ। ਰਾਜਾ ਗੁੱਸੇ ਨਾਲ ਖੜ੍ਹਦਾ ਹੈ। ਵਜ਼ੀਰਾਂ ਦੀ ਪਸੀਨਾ-ਪਸੀਨਾ ਹਾਲਤ। ਦਿਲ ਹਿਲਾ ਦੇਣ ਵਾਲਾ ਮੋੜ। ਰਾਜਾ ਕੁਝ ਪਲ ਚੁੱਪ ਰਹਿੰਦਾ ਹੈ। ਤੇ ਫਿਰ ਉਹ ਕਹਿੰਦਾ ਹੈ, ਕਿਸਾਨ, ਤੂੰ ਮੈਨੂੰ ਸਿਰਫ਼ ਅੱਖਾਂ ਨਹੀਂ ਖੋਲ੍ਹੀਆਂ, ਤੂੰ ਮੇਰੀ ਰਾਜਗੀ ਦੀ ਰੂਹ ਬਚਾਈ ਹੈ। ਸਾਰੀ ਦਰਬਾਰ ਸੁੰਨ ਹੋ ਜਾਂਦੀ ਹੈ।
ਰਾਜਾ ਹੁਕਮ ਕਰਦਾ ਹੈ, ਜਿਨ੍ਹਾਂ ਨੇ ਰਾਜ ਨੂੰ ਨੁਕਸਾਨ ਪਹੁੰਚਾਇਆ, ਉਹ ਸਜ਼ਾ ਦੇ ਕਾਬਲ ਹਨ। ਫੌਜ ਵਜ਼ੀਰਾਂ ਨੂੰ ਘੇਰ ਲੈਂਦੀ ਹੈ। ਦਰਬਾਰ ਵਿੱਚ ਦਹਿਸ਼ਤ। ਕਿਸਾਨ ਦੀ ਅਸਲੀ ਪਰਖ। ਰਾਜਾ ਕਿਸਾਨ ਦੇ ਕੋਲ ਆਉਂਦਾ ਹੈ। ਉਹ ਉਸ ਦੇ ਮੋਢੇ ਹੱਥ ਰੱਖਦਾ ਹੈ ਤੇ ਕਹਿੰਦਾ ਹੈ, ਮੈਨੂੰ ਤੇਰੇ ਵਰਗੇ ਸੱਚੇ ਲੋਕ ਚਾਹੀਦੇ ਨੇ। ਕੀ ਤੂੰ ਮੇਰਾ ਮੁੱਖ ਸਲਾਹਕਾਰ ਬਣੇਂਗਾ? ਸਾਰਾ ਦਰਬਾਰ ਤਾੜੀਆਂ ਨਾਲ ਗੂੰਜ ਉੱਠਦਾ ਹੈ। ਪਰ ਕਿਸਾਨ ਮੁਸਕਰਾ ਕੇ ਕਹਿੰਦਾ ਹੈ, ਰਾਜਨ, ਮੇਰਾ ਸਿੰਘਾਸਨ ਮੇਰੀ ਜ਼ਮੀਨ ਹੈ। ਮੇਰਾ ਤਖ਼ਤ ਮੇਰੀ ਹਲ ਹੈ। ਮੈਂ ਰਾਜ ਦੀ ਸੇਵਾ ਕਰਾਂਗਾ, ਪਰ ਪਦ ਨਹੀਂ। ਸਿਰਫ਼ ਸੱਚ ਦੇ ਰਾਹ 'ਤੇ ਰਹਿ ਕੇ। ਰਾਜਾ ਉਸ ਦੀ ਗੱਲ ਤੋਂ ਪ੍ਰਭਾਵਿਤ ਹੁੰਦਾ ਹੈ। ਅੰਤਿਮ ਮੋੜ। ਰਾਜਾ ਦਰਬਾਰ ਵਿੱਚ ਐਲਾਨ ਕਰਦਾ ਹੈ, ਅੱਜ ਤੋਂ ਇਸ ਰਾਜ ਵਿੱਚ ਕੋਈ ਵੀ ਗਰੀਬ ਦੀ ਆਵਾਜ਼ ਦਬਾਈ ਨਹੀਂ ਜਾਵੇਗੀ। ਜਦੋਂ ਇੱਕ ਕਿਸਾਨ ਸੱਚ ਬੋਲ ਸਕਦਾ ਹੈ, ਤਾਂ ਰਾਜ ਬਚ ਸਕਦਾ ਹੈ। ਕਿਸਾਨ ਪਿੱਛੇ ਮੁੜ ਕੇ ਜਦੋਂ ਆਪਣੇ ਪਿੰਡ ਵੱਲ ਵਧਦਾ ਹੈ, ਸੂਰਜ ਡੁੱਬ ਰਿਹਾ ਹੁੰਦਾ ਹੈ। ਉਸ ਦੀ ਪਰਛਾਈ ਲੰਮੀ ਹੋ ਜਾਂਦੀ ਹੈ, ਜਿਵੇਂ ਤਕਦੀਰ ਆਪਣੇ ਹੱਥ ਉਸ ਦੇ ਸਿਰ 'ਤੇ ਰੱਖ ਰਹੀ ਹੋਵੇ। ਪਿੱਛੋਂ ਰਾਜੇ ਦੀ ਆਵਾਜ਼ ਗੂੰਜਦੀ ਹੈ। ਸਿੰਘਾਸਨ ਤੇ ਰਾਜੇ ਬਦਲਦੇ ਰਹਿੰਦੇ ਨੇ, ਪਰ ਰਾਜ ਉਹੀ ਖੜ੍ਹੇ ਰਹਿੰਦੇ ਨੇ ਜਿਨ੍ਹਾਂ ਦੇ ਮੋੜ 'ਤੇ ਕਿਸਾਨ ਖੜ੍ਹਾ ਹੋਵੇ। ਕਹਾਣੀ ਇੱਥੇ ਖਤਮ ਹੁੰਦੀ ਹੈ, ਪਰ ਸੱਚ ਦੀ ਜਿੱਤ ਸਦੀਵੀ ਹੋ ਜਾਂਦੀ ਹੈ। ਭਾਗ ਦਾ ਤੀਸਰਾ ਭਾਗ ਸਮਾਪਤ ਮੁਕੰਮਲ ਹੁੰਦਾ ਇੱਥੇ, ਤੇ ਉਮੀਦ ਕਰਦਾ ਹਾਂ ਕਿ ਸਾਰਿਆਂ ਨੂੰ ਇਸ ਕਹਾਣੀ ਤੋਂ ਵਧੀਆ ਜਾਣਕਾਰੀ ਮਿਲੀ ਹੋਵੇਗੀ ਤੇ ਪਸੰਦ ਵੀ ਆਵੇਗੀ। ਤੇ ਜਦ ਵੀ ਆਪਾਂ ਕਹਾਣੀ ਨੂੰ ਸੁਣਦੇ ਹਾਂ ਜਾਂ ਕਮੈਂਟ ਕਰਦੇ ਹਾਂ, ਕਮੈਂਟ ਕਰ ਕੁਝ ਕੁ ਹੁੰਦੇ ਨੇ ਜੋ ਸਕਿੱਪ ਕਰਕੇ ਇਸ ਵੀਡੀਓ ਨੂੰ ਵੇਖਦੇ ਨੇ। ਸੋ ਕਿਸੇ ਦੀ ਵੀ ਵੀਡੀਓ ਸਕਿੱਪ ਨਾ ਕਰਿਆ ਕਰੋ ਤੇ ਇਮਾਨਦਾਰੀ ਨਾਲ ਵੇਖਿਆ ਕਰੋ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।